ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। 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 ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ।
ਪਿਆਸ ਮਨ ਲਾਗੀ। ਵਾਹਿਗੁਰੂ।
ਜਾ ਗੁਰੂ ਉਹ ਮੁੱਕਿਆ ਸਿੰਘ ਉਜਾੜ ਵਿੱਚ, ਮੁੱਕਿਆ ਉਜਾੜ ਵਿੱਚ, ਮੁੱਕਿਆ ਸਿੰਘ ਉਜਾੜ ਵਿੱਚ, ਮੁੱਕਿਆ ਸਭ ਮਿਰਗਾ ਵਲ ਪਾਣੀ ਜਾਈ, ਸਭ ਮਿਰਗਾ ਵਲ ਪਾਣੀ ਜਾਈ, ਚੜਿਆ ਸੂਰਜ ਜਾ ਰੁਸ਼ਨਾਈ, ਚੜਿਆ ਸੂਰਜ ਜਾ ਰੁਸ਼ਨਾਈ। ਉਹ ਕਰ ਕਰ ਬਾਬਾ ਪੂਜੀਏ, ਬਾਬਾ ਪੂਜੀਏ, ਕਰ ਕਰ ਬਾਬਾ ਪੂਜੀਏ, ਕਰ ਕਰ ਬਾਬਾ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਮੁੱਚੀਆਂ ਗੁਰੂ ਨਾਨਕ ਦੇਵ ਸੰਸਥਾ ਨੂੰ ਕਲਯੁਗ ਦੇ ਰਹਿੰਦੇ ਤੇਰੇ ਦੀ ਅਗਵਾਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ, ਆਪ ਸਾਰੀਆਂ ਸੰਗਤਾਂ ਦੇ ਵੱਡਮੁੱਲੇ ਸਹਿਯੋਗ ਦੇ ਨਾਲ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਆਰੰਭ ਹੋ ਕਰਕੇ ਨੰਗਲ ਸ਼ਹਿਰ ਦੇ ਪਰਿਕਰਮਾ ਕਰਦਿਆਂ ਹੋਇਆਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਧਰਤੀ ਗੁਰਦੁਆਰਾ ਘਾਟ ਸਾਹਿਬ ਵਿਖੇ ਸਮਾਪਤ ਹੁੰਦਾ ਹੈ। ਆਪ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਜਿੱਥੇ ਲੱਖ ਲੱਖ ਵਧਾਈ, ਉੱਥੇ ਨਗਰ ਕੀਰਤਨ ਸ਼ਾਮਲ ਸਾਰੀਆਂ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ। ਇਹ ਨਗਰ ਕੀਰਤਨ ਲਾਈਵ ਰੂਹੇ ਵਤਨ ਅਤੇ ਬਾਕੀ ਸਹਿਯੋਗੀ ਵੀਰਾਂ ਵੱਲੋਂ ਲਾਈਵ ਟੈਲੀਕਾਸਟ ਕੀਤਾ ਜਾ ਰਿਹਾ ਹੈ। ਔਰ ਹਰ ਗੁਣ ਗਾਓ ਟੈਲੀਵਿਜ਼ਨ, ਪੀਟੀਸੀ, ਚੜ੍ਹਦੀ ਕਲਾ, ਹੋਰ ਬਹੁਤ ਸਾਰੇ ਵੀਰ ਇਸ ਨਗਰ ਕੀਰਤਨ ਨੂੰ ਲਾਈਵ ਟੈਲੀਕਾਸਟ ਕਰ ਰਹੇ ਨੇ। ਸਾਰਿਆਂ ਦਾ ਧੰਨਵਾਦ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ।
ਚੜਿਆ ਸੂਰਜ ਜਗ ਰੁਸ਼ਨਾਈ, ਚੜਿਆ ਸੂਰਜ ਜਗ ਰੁਸ਼ਨਾਈ, ਚੜਿਆ ਸੂਰਜ ਜਗ ਰੁਸ਼ਨਾਈ, ਚੜਿਆ ਸੂਰਜ ਜਗ ਰੁਸ਼ਨਾਈ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ। ਚੜਿਆ ਸੂਰਜ ਜਗ ਰੁਸ਼ਨਾਈ, ਚੜਿਆ ਸੂਰਜ ਜਗ ਰੁਸ਼ਨਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮਨ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਰਬ ਧਰਮ ਦੇ ਸਾਂਝੇ ਰਹਿਬਰ, ਸਿੱਖ ਕੌਮ ਦੇ ਮੋਢੀ, ਪਾਤਸ਼ਾਹੀ ਪਹਿਲੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਗੁਰਦੁਆਰਾ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ, ਇਲਾਕਾ ਵਾਸੀਆਂ ਦੇ ਸਹਿਯੋਗ ਸਦਕਾ ਅੱਜ ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਤੋਂ ਆਰੰਭ ਕੀਤਾ ਗਿਆ। ਉਹ ਸ਼ਹਿਰ ਤੋਂ ਹੁੰਦਾ ਹੋਇਆ ਤਕਰੀਬਨ ਨੌ ਵਜੇ ਮੁਗਲ ਘਾਟ ਤੱਕ ਤੋਂ ਨਗਰ ਕੀਰਤਨ ਸਮਾਪਤ ਹੋਣੀ ਹੈ। ਨਗਰ ਕੀਰਤਨ ਦੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਚਾਅ ਨਾਲ ਹਿੱਸਾ ਲੈ ਰਹੀਆਂ। ਸੰਗਤਾਂ 'ਚ ਬਹੁਤ ਚਾਅ ਹੈ। ਸੰਗਤਾਂ ਵੱਲੋਂ ਸੰਗਤਾਂ ਦੇ ਸਹਿਯੋਗ ਲਈ ਥਾਂ ਥਾਂ ਤੇ ਲੰਗਰ ਲਾ ਰਹੀ ਹੈ, ਪ੍ਰਸ਼ਾਦ ਆ ਗਿਆ, ਸੰਗਤਾਂ ਕੀਤੀ ਹੈ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਕਹਿਣ ਦਾ ਭਾਵ ਸੰਗਤਾਂ ਵਿੱਚ ਅੱਜ ਦੇ ਪ੍ਰਕਾਸ਼ ਪੁਰਬ ਦੇ ਬਹੁਤ ਉਤਸ਼ਾਹ ਹੈ। ਪੰਦਰਾਂ ਨੂੰ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਕੀਤਾ ਹੈ, ਜੋ ਤਕਰੀਬਨ ਦਸ ਤੋਂ ਲੈ ਕੇ ਡੇਢ ਵਜੇ ਤੱਕ ਚੱਲੇਗਾ। ਉੱਥੇ ਤੱਕ ਬਹੁਤ ਥਾਂ ਤੇ ਦਰਬਾਰ ਸਾਹਿਬ ਜੀ ਅੰਮ੍ਰਿਤਸਰ ਤੋਂ ਲੱਖ ਜਣਾ ਪਹੁੰਚ ਕੇ ਸੰਗਤਾਂ ਨੂੰ ਆਹੀ ਪ੍ਰੋਗਰਾਮ ਨੂੰ ਸਮਾਪਤ ਕੀਤਾ। ਸੰਗਤਾਂ ਨੂੰ ਸੰਗਤਾਂ ਨੂੰ ਬੇਨਤੀ ਹੈ ਕਿ ਸਮੁੱਚੀ ਸੰਗਤਾਂ ਵਾਹਿਗੁਰੂ ਦਾ ਵਾਧਾ ਹੋਇਆ ਘਰ ਦੀ ਸੰਗਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਮਰਦਾਨਾ। ਸੁਨ ਮੁਨ ਸੁਨ ਮੁਨ ਨਗਰੀ ਪਈ ਦੇ, ਸੁਨ ਮੁਨ ਸੁਨ ਮੁਨ ਨਗਰੀ ਪਈ। ਫਿਰ ਬਾਬਾ ਗਿਆ ਬਗਦਾਦ ਨੂੰ, ਫਿਰ ਬਾਬਾ ਗਿਆ ਬਗਦਾਦ ਨੂੰ, ਫਿਰ ਬਾਬਾ ਗਿਆ ਬਗਦਾਦ ਨੂੰ। ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ। ਸੁਨ ਮੁਨ ਸੁਨ ਮੁਨ ਨਗਰੀ ਪਈ ਦੇਖ ਪੀਰ, ਸੁਨ ਮੁਨ ਸੁਨ ਮੁਨ ਨਗਰੀ ਪਈ। ਦਿੱਤੀ ਪਾਂਗ ਨਿਵਾਜ ਕਰ, ਦਿੱਤੀ ਪਾਂਗ, ਦਿੱਤੀ ਪਾਂਗ ਨਿਵਾਜ ਕਰ, ਦਿੱਤੀ ਪਾਂਗ ਨਿਵਾਜ ਕਰ। ਸੁਨ ਸਮਾਨ ਹੋਆ ਜਹਾਨਾ, ਸੁਨ ਸਮਾਨ ਹੋਆ ਜਹਾਨਾ, ਸੁਨ ਸਮਾਨ ਹੋਆ ਜਹਾਨਾ। ਮਨ ਸੁਨ ਮਨ ਨਗਰੀ ਪਈ, ਸੁਨ ਮਨ ਸੁਨ ਮਨ ਨਗਰੀ ਪਈ। ਨਾਨਕ ਕਲ ਵਿੱਚ ਆਇਆ, ਨਾਨਕ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਨਾਨਕ ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ। ਰੱਬ ਫਕੀਰ ਏਕੋ ਪਹਿਚਾਨਾ, ਰੱਬ।
ਜਨ ਤੇਰੇ ਕੋ ਪਹੁੰਚ ਨ ਸਾਕੇ ਜਨ ਤੇਰੇ ਕੋ, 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 ਪਹੁੰਚ ਨ ਸਾਕੇ ਜਨ ਤੇਰੇ ਕੋ। ਦਰਸ ਤੇਰੇ ਦੀ ਪਿਆਸ ਮਨ ਲਾਗੀ, ਦਰਸ ਤੇਰੇ ਦੀ ਪਿਆਸ ਮਨ ਲਾਗੀ।
ਨਾਨਕ ਕੀ ਅਰਦਾਸ ਸੁਣੀਜੈ।
ਨਾਨਕ ਕੀ ਅਰਦਾਸ ਸੁਣੀ।
ਨਾਨਕ ਕੀ ਅਰਦਾਸ ਸੁਣੀਜੈ।
ਨਾਨਕ ਕੀ ਅਰਦਾਸ ਸੁਣੀਜੈ।
ਕੇਵਲ ਨਾਮ ਹਿਰਦੈ ਮਹਿ ਦੀਜੈ।
ਕੇਵਲ ਨਾਮ ਹਿਰਦੈ ਮੈਂ ਦੀਜੈ।
ਕੇਵਲ ਨਾਮ ਹਿਰਦੈ ਮਹਿ ਦੀਜੈ।
ਕੇਵਲ ਨਾਮ ਹਿਰਦੈ ਮੈਂ ਦੀਜੈ।
ਨਾਨਕ ਕੀ
ਅਰਦਾਸ ਸੁਣੀਜੈ। ਨਾਨਕ ਕੀ ਅਰਦਾਸ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਜੋ ਇਹ ਸ਼ੋਭਾ ਯਾਤਰਾ ਨਗਰ ਕੀਰਤਨ ਨੰਗਲ ਸ਼ਹਿਰ ਦੇ ਵਿੱਚ ਪੂਰੇ ਸਮਾਜ ਨੇ ਰਲ ਮਿਲ ਕੇ ਵਧੀਆ ਇਹ ਅੱਛੇ ਤਰ੍ਹਾਂ ਦੇ ਬਾਜ਼ਾਰਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਰੌਣਕ ਲੱਗੀ ਹੋਈ ਹੈ। ਸਮੂਹ ਸੰਗਤ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਗਾਏ ਕਰ ਵੇਖ ਧਿਆਨ ਲਗਾਏ ਕਰ, ਵੇਖ ਧਿਆਨ ਲਗਾਏ ਕਰ, ਵੇਖ ਧਿਆਨ। ਇੱਕ ਫਕੀਰ ਬੜਾ ਮਸਤਾਨਾ, ਇੱਕ ਫਕੀਰ ਬੜਾ ਮਸਤਾਨਾ, ਇੱਕ ਫਕੀਰ ਬੜਾ ਮਸਤਾਨਾ, ਇੱਕ ਫਕੀਰ ਬੜਾ ਮਸਤਾਨਾ। ਸੁਨ ਮੁਨ ਸੁਨ ਮੁਨ ਨਗਰੀ ਪਈ, ਸੁਨ ਮੁਨ ਸੁਨ ਮੁਨ ਨਗਰੀ ਪਈ। ਦੇਖ ਪੀਰ ਪਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਸਮੂਹ ਸੰਗਤਾਂ ਨੇ ਇਕੱਤਰ ਹੋ ਕੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਕੀਤਾ ਹੈ ਤੇ ਨੰਗਲ ਮੇਨ ਮਾਰਕੀਟ ਵਿੱਚੋਂ ਆਉਂਦਾ ਹੋਇਆ ਮਹਾਵੀਰ ਮਾਰਕੀਟ, ਅੱਡਾ ਮਾਰਕੀਟ ਵਿੱਚ ਅਤੇ ਗੁਰਦੁਆਰਾ ਘਾਟ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗਾ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸੰਗਤਾਂ ਬੜੀਆਂ ਹੁੰਮ ਹੁਮਾ ਕੇ ਨਗਰ ਕੀਰਤਨ ਵਿੱਚ ਪਹੁੰਚੀਆਂ ਹਨ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਆਖਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ, ਇਹ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੇ ਹੀ ਜਿਹੜਾ ਅੱਜ ਦੇਖਣ ਨੂੰ ਮਿਲਿਆ ਕਿ ਹਰ ਸਮਾਜ ਦਾ ਨੁਮਾਇੰਦਾ ਪਹੁੰਚਿਆ ਹੈ ਇਸ ਨਗਰ ਕੀਰਤਨ 'ਚ। ਅਸੀਂ ਸਾਰੇ ਹੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਦਾ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜੋ ਕਿ ਅੱਜ ਨਗਰ ਕੀਰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ, ਪੁਰਾਣੇ ਗੁਰਦੁਆਰਾ ਤੋਂ ਸਟਾਰਟ ਹੋਇਆ ਹੈ ਤੇ ਹੁੰਦਾ ਹੁੰਦਾ ਮੇਨ ਮਾਰਕੀਟ, ਅੱਡਾ ਮਾਰਕੀਟ, ਰੇਲਵੇ ਰੋਡ ਤੇ ਘਾਟ ਸਾਹਿਬ ਜਾ ਕੇ ਸਮਾਪਤੀ ਹੋਊਗੀ। ਤੇ ਹਰ ਜਗ੍ਹਾ ਜਿਹੜਾ ਪ੍ਰਸ਼ਾਦ ਲਾਇਆ ਗਿਆ ਹੈ ਤੇ ਆਤਿਸ਼ਬਾਜ਼ੀਆਂ ਹੋ ਰਹੀਆਂ ਹੈ, ਲੜੀਆਂ ਲਾਈਟਾਂ ਦਾ ਬਾਜ਼ਾਰ ਸਜਾਏ ਹੋਏ ਨੇ। ਲੋਕਾਂ ਨੇ ਆਪਣੇ ਘਰ ਬਹੁਤ ਸੋਹਣੇ ਸੋਹਣੇ ਸਜਾਏ ਹੋਏ ਆ ਅੱਜ ਦੇ ਦਿਨ। ਤੇ ਪੰਦਰਾਂ ਤਰੀਕ ਨੂੰ, ਪੰਦਰਾਂ ਨਵੰਬਰ ਨੂੰ ਗੁਰਦੁਆਰਾ ਘਾਟ ਸਾਹਿਬ ਜਾ ਕੇ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਵੇਗਾ ਤੇ ਦਰਬਾਰ ਸਾਹਿਬ ਤੋਂ ਜਿਹੜੇ ਜੱਥੇ ਆਏ ਆ ਤੇ ਲੋਕਲ ਜੱਥੇ ਕੀਰਤਨ ਕਰਨਗੇ ਤੇ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਸਾਰੀਆਂ ਹੀ ਸੰਗਤਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਗੁਰਦੁਆਰਾ ਕਮੇਟੀ ਵੱਲੋਂ ਕਿ ਹੁੰਮ ਹੁਮਾ ਕੇ ਪਹੁੰਚਣ ਤੇ ਕੀਰਤਨ ਦਾ ਮਾਣ ਪ੍ਰਾਪਤ ਕਰਨ ਤੇ ਸਾਰੇ ਹੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਕਿ ਸਭ ਦਾ ਚੜ੍ਹਦੀ ਕਲਾ ਹੋਵੇ ਤੇ ਸਾਰੇ ਹੀ ਸਮਾਜ ਨੂੰ ਲੱਖ ਲੱਖ ਵਧਾਈ ਹੋਵੇ ਤੇ ਤੇ ਗੁਰੂ ਕਾ ਲੰਗਰ ਟੁੱਟ ਵਰਤੇਗਾ ਤੇ ਤੇ ਦੋ ਵਜੇ ਗੁਰੂ ਕਾ ਲੰਗਰ ਸ਼ੁਰੂ ਹੋਊਗਾ ਤੇ ਸਾਰੀਆਂ ਹੀ ਸੰਗਤਾਂ ਉੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।